ਦੇ ਅਹਿਮਦਾਬਾਦ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਗਰੀਬ ਪਰਿਵਾਰ ਦਾ 15 ਮਹੀਨੇ ਪਹਿਲਾਂ ਹੀ ਛੋਟਾ ਪੁੱਤ ਨਸ਼ੇ ਦੀ ਭੇਟ ਚੜ ਗਿਆ ਸੀ। ਅਜੇ ਉਸ ਦਾ ਦਰਦ ਨਹੀਂ ਭੁੱਲਿਆ ਕਿ ਵੱਡੇ ਪੁੱਤ ਨੂੰ ਵੀ ਘਰੋਂ ਗਿਆ ਹੈ। ਦੱਸਦੇ ਕਿ 15 ਦਿਨ ਹੋ ਗਏ, ਉਸ ਦਾ ਵੀ ਕੋਈ ਪਤਾ ਨਹੀਂ ਲੱਗ ਰਿਹਾ ਹੈ। ਦੂਜੇ ਪੁੱਤਰ ਦੇ ਗਾਇਬ ਹੋਣ ਪਿੱਛੇ ਵੀ ਕਾਰਨ ਉਸ ਦਾ ਨਸ਼ੇ ਦਾ ਆਦੀ ਹੋਣਾ ਹੀ ਹੈ। ਦੋਵੇਂ ਪੁੱਤ ਪਿਓ ਪੁੱਤ ਦਿਹਾੜੀ ਲਾਉਂਦੇ ਸਨ, ਪਰ 15 ਦਿਨਾਂ ਤੋਂ ਗਾਇਬ ਹੋਏ ਪੁੱਤ ਪਿੱਛੇ ਪਿਓ ਦੀ ਜਿਹੜੀ ਦਿਹਾੜੀਆਂ ਨੇ ਉਹ ਛੱਡ ਕੇ ਉਹ ਬੈਠਾ ਹੋਇਆ ਹੈ ਤੇ ਪੁਲਿਸ ਅਧਿਕਾਰੀਆਂ ਦੇ ਅੱਗੇ ਪਿੱਛੇ ਚੱਕਰ ਲਗਾ ਰਿਹਾ ਹੈ। ਪਿੱਛੇ ਪੁੱਤ ਦੀ ਘਰਵਾਲੀ, ਭੈਣ ਤੇ ਬਜ਼ੁਰਗ ਮਾਂ ਦਾ ਵੀ ਜਿਹੜਾ ਹੈ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਜਿਨ੍ਹਾਂ ਉੱਤੇ ਪਰਿਵਾਰ ਨੂੰ ਸ਼ੱਕ ਹੈ, ਉਹਨਾਂ ਨੂੰ ਪੁੱਛਗਿੱਛ ਦੇ ਲਈ ਥਾਣੇ ਬੁਲਾਇਆ ਜਾ ਰਿਹਾ ਹੈ ਤੇ ਨੌਜਵਾਨ ਦੀ ਭਾਲ ਜਾਰੀ ਹੈ। ਪੀੜਤ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ।
ਮੇਰਾ ਨਾਮ ਅਮਨ ਵਾ, ਮੇਰੇ ਹਸਬੈਂਡ ਵਾ, ਹਾਂਜੀ, ਉਹਨਾਂ ਦਾ ਨਾਮ ਵਿਕਰਮਜੀਤ ਆ। ਘਰੋਂ ਰੋਟੀ ਖਾ ਕੇ ਕੰਮ ਤੇ ਗਏ ਆ, ਸ਼ਾਮ ਨੂੰ ਉਹ ਘਰ ਨਹੀਂ ਆਏ ਗੇ। ਦਿਹਾੜੀ ਲਾ ਕੇ ਤੇ ਬਾਅਦ 'ਚ ਜਲੇਬੀਆਂ ਵਾਲੇ ਚੌਂਕ ਉਤਰ ਗਏ ਆ। ਹਾਂਜੀ, ਉਹਨਾਂ ਦਾ ਕੋਈ ਪਤਾ ਨਹੀਂ ਗਾ, ਅੱਜ 15 ਦਿਨ ਹੋ ਗਏ ਆ, ਪਤਾ ਨਹੀਂ ਉਹਨਾਂ ਦਾ ਲੱਗਦਾ ਕਿੱਥੇ ਗਏ, ਕਿੱਥੇ ਨਹੀਂ ਗਏ ਗੇ। ਕੋਈ ਲੜਾਈ ਝਗੜਾ ਨਹੀਂ ਸਾਡਾ ਕਿਸੇ ਨਾਲ, ਕੋਈ ਲਾਗ ਡਾਟ ਨਹੀਂ ਕਿ ਹਾਂਜੀ, ਹੱਸਦੇ ਖੇਡਦੇ ਕੰਮ ਤੇ ਗਏ ਆ, ਕੋਈ ਘਰੇ ਨਹੀਂ ਕਿਸੇ ਨਾਲ ਬੋਲਚਾਲ ਹੋਈ ਆ। ਹਾਂਜੀ, ਡੈਡੀ ਉਹਨਾਂ ਨਾਲ ਕੰਮ ਤੇ ਗਏ ਬਸ। ਬਸ ਸ਼ਾਮ ਨੂੰ ਘਰ ਨਹੀਂ ਉਹਨਾਂ ਨੂੰ ਪਤਾ ਕਿਤੇ ਜਲੇਬੀਆਂ ਵਾਲੇ ਚੌਂਕ ਉਤਰੇ, ਉਦੋਂ ਬਾਅਦ ਘਰ ਨਹੀਂ ਹੋਏ। ਸਾਰੇ ਰਿਸ਼ਤੇਦਾਰਾਂ 'ਚ ਫੋਨ ਕੀਤੇ, ਉਹ ਤਾਂ ਆ ਵੀ ਤੜਕੇ ਸਵੇਰ ਨੂੰ ਸਾਰੀ ਰਾਤ ਵੀ ਲੱਭਦੇ ਰਹੇ। ਤੜਕੇ ਫੇਰ ਅਸੀਂ 4 ਵਜੇ ਉੱਠ ਕੇ ਮੇਰੇ ਸਹੁਰਾ ਹੋਣੀ ਤੇ ਮੇਰੀਆਂ ਨਨਾਣਾਂ, ਅਸੀਂ ਚਾਰੇ ਲੱਭਣ ਗਏ ਸ਼ਹਿਰੋਂ ਬਟਾਲੇ, ਸਾਨੂੰ ਕਿਤੇ ਨਹੀਂ ਲੱਭੇ। ਅਸੀਂ ਥੱਕ ਹੰਬ ਕੇ ਘਰੇ ਆ ਗਏ। ਅਸੀਂ ਸਵੇਰ ਨੂੰ ਪੁਲਿਸ ਕੋਲ ਗਏ ਕੋਟਲੇ, ਉਹਨਾਂ ਨੇ ਸਾਡੀ ਕੋਈ ਰਿਪੋਰਟ ਨਹੀਂ ਕੀਤੀ। ਉਹ ਕਹਿੰਦੇ ਸਿਵਲ 'ਚ ਹੋਣੀ ਆ, ਉਹਨਾਂ ਨੇ ਵੀ ਸਾਡੀ ਕਾਰਵਾਈ ਕੋਈ ਨਹੀਂ ਕੀਤੀ।
ਗੱਲਬਾਤ ਕੁਛ ਨਹੀਂ ਹੋਈ ਜੀ, ਘਰੋਂ ਗਿਆ ਵਾ, ਕੰਮ ਕਰਨ ਗਿਆ ਵਾ, ਹੱਸ ਖੇਡਦਾ ਗਿਆ, ਰੋਟੀ ਲੈ ਕੇ ਗਿਆ ਵਾ। ਉੱਥੋਂ ਕੰਮ ਕਰਕੇ ਆਇਆ ਵਾ, ਸ਼ਾਮਾਂ ਨੂੰ 6 ਵਜੇ ਉਤਰਿਆ ਉੱਥੋਂ। ਉਦੋਂ ਬਾਅਦ ਮੁੜ ਕੇ ਪਤਾ ਲੱਗਾ ਥੋੜਾ ਬਹੁਤ ਵੀ ਇੱਥੇ ਆ ਗਿਆ ਵਾ ਮਾਨ ਨਗਰ। ਮਾਨ ਨਗਰੋਂ ਨਹੀਂ, ਇਹ ਨਹੀਂ ਪਤਾ ਲੱਗ ਰਿਹਾ ਵੀ ਕਿੱਥੇ ਸਾਡਾ ਬੰਦਾ, ਕਿੱਥੇ ਨਹੀਂ ਬੰਦਾ ਸਾਡਾ। ਦੋਵੇਂ ਪਿਓ ਪੁੱਤ ਅਸੀਂ ਲੇਬਰ ਦਾ ਕੰਮ ਕਰਦੇ ਹਾਂ, ਦਿਹਾੜੀ ਲਾ ਕੇ ਆਣ ਕੇ ਘਰ ਲੈ ਚਲਾਉਂਦੇ ਹਾਂ। ਪੁਲਿਸ ਨੂੰ ਸ਼ਿਕਾਇਤ ਵੀ ਲਗਾਈ ਆ, ਅੱਜ 15 ਦਿਨ ਹੋ ਗਏ ਆ, ਕੁਛ ਨਹੀਂ ਸਾਡਾ ਨਿਸਾਬੀ ਨਹੀਂ ਮਿਲ ਰਹੀ। ਕੁਛ ਜਿਹੜੇ ਬੰਦੇ ਫੜਾਏ ਆ, ਉਹਨਾਂ ਦੀ ਪੁੱਛਗਿੱਛ ਕਰਕੇ ਉਹਨਾਂ ਨੂੰ ਛੱਡ ਦਿੰਦੀ ਆ। ਉਹ ਬਿਆਨ ਵੀ ਦਿੰਦੇ ਆ ਵੀ ਇਹ ਸ਼ੇਰਾ ਮਾਲ ਆ, ਉਹ ਸਕੂਟਰੀ ਤੇ ਬਹਾਲ ਕੇ ਲੈ ਕੇ ਗਿਆ ਵਾ, ਪਤਾ ਨਹੀਂ ਕਿੱਧਰ ਲੈ ਕੇ ਗਿਆ, ਕਿੱਧਰ ਨਹੀਂ ਲੈ ਕੇ ਗਿਆ ਸਾਨੂੰ।